ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਗੁਰੂ ਪਿਆਰ ਵਾਲਿਓ, ਜੋ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਸੋਲਾਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਇਹ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਹਰ ਬਿਨ ਅਵਰ ਕਿਰਿਆ ਬਿਰਥੇ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਹੋਰ ਸਾਰੇ ਮਿਥੇ ਹੋਏ ਧਾਰਮਿਕ ਕੰਮ ਬੇਅਰਥ ਹਨ। ਜਪ ਤਪ ਸੰਜਮ ਕਰਮ ਕਮਾਣੇ, ਇਹ ਔਰੇ ਮੂਸੇ। ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਦੇਵਤਿਆਂ ਨੂੰ ਪ੍ਰਸੰਨ ਕਰਨ ਵਾਲੇ, ਜਪ ਕਰਨ ਵਾਲੇ, ਤਪ ਕਰਨ, ਤਪ ਸਾਧਨੇ, ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਣ ਲਈ ਹਠ ਯੋਗ ਦੇ ਸਾਧਨ ਕਰਨੇ, ਇਹ ਸਾਰੇ ਪ੍ਰਭੂ ਦੀ ਦਰਗਾਹ ਤੋਂ ਉਰੇ ਉਰੇ ਹੀ ਖੋਹ ਲਏ ਜਾਂਦੇ ਹਨ। ਵਾਹਿਗੁਰੂ। ਇਹ ਪਰਮਾਤਮਾ ਦੀ ਦਰਗਾਹ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਖੋਏ ਜਾਂਦੇ ਨੇ। ਮਹਾਰਾਜ ਕਹਿੰਦੇ, ਇਹ ਜਿੰਨੇ ਤੁਸੀਂ ਕਰ ਰਹੇ ਆ ਭਾਈ, ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋ ਕੇ। ਦੁਬਾਰੇ ਫੇਰ ਬੋਲਦੇ ਆ ਜੀ ਪੰਕਤੀ। ਮਹਾਰਾਜ ਕਹਿੰਦੇ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੇ ਮੂਸੇ। ਔਰੇ ਮੂਸੇ। ਮਹਾਰਾਜ ਕਹਿੰਦੇ, ਦੇਵਤਿਆਂ ਨੂੰ ਪ੍ਰਸੰਨ ਕਰਨ ਵਾਲੇ, ਜਪ ਕਰਨ, ਜਪ ਕਰਨੇ, ਤਪ ਸਾਧਨੇ, ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਣ ਲਈ ਹਠ ਯੋਗ ਦੇ ਸਾਧਨ ਕਰਨੇ, ਇਹ ਸਾਰੇ ਪ੍ਰਭੂ ਦੀ ਦਰਗਾਹ ਤੋਂ ਉਰੇ ਉਰੇ ਹੀ ਖੋਹ ਲਏ ਜਾਂਦੇ ਹਨ। ਇਹ ਨਹੀਂ ਸਹਾਈ ਹੁੰਦੇ ਤੇਰੇ ਉੱਥੇ ਤੱਕ ਪਹੁੰਚਣ ਤੇ। ਪ੍ਰਭੂ ਪਰਮਾਤਮਾ ਦੀ ਦਰਗਾਹ ਤੱਕ ਪਹੁੰਚਣ ਵਾਸਤੇ ਇਹ ਨਹੀਂ ਸਹਾਈ ਹੁੰਦੇ। ਮਹਾਰਾਜ ਕਹਿੰਦੇ, ਸਪਸ਼ਟ ਆ ਜੀ, ਇਹ ਪਾਵਨ ਪਵਿੱਤਰ ਅੰਗ ਦੋ ਸੌ ਸੋਲਾਂ ਤੇ ਸੁਭਾਏਮਾਨ ਸ਼ਬਦ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ ਰਹਾਉ ਵਾਲੇ ਬੰਦ 'ਚ, ਵਰਤ ਨੇਮ ਸੰਜਮ ਮਹਿ ਰਹਤਾ, ਤਿਨ ਕਾ ਆਂਢ ਨਾ ਪਾਇਆ। ਮਹਾਰਾਜ ਕਹਿੰਦੇ, ਮਨੁੱਖ ਵਰਤਾਂ ਸੰਜਮਾਂ ਦੇ ਨੇਮ ਵਿੱਚ ਰੁੱਝਿਆ ਰਹਿੰਦਾ ਹੈ, ਪਰ ਉਹਨਾਂ ਉੱਦਮਾਂ ਦਾ ਮੁੱਲ ਉਸ ਨੂੰ ਇੱਕ ਕੌਡੀ ਵੀ ਨਹੀਂ ਮਿਲਦਾ। ਦੇਖੋ ਜੀ, ਹੁਣ ਗੁਰੂ ਮਹਾਰਾਜ ਕਹਿੰਦੇ ਨੇ ਪੰਜਵੇਂ ਰੂਪ ਵਿੱਚ, ਵੀ ਕੌਡੀ ਮੁੱਲ ਨਹੀਂ ਮਿਲਦਾ। ਜਿੰਨੇ ਮਰਜ਼ੀ ਮਹਾਰਾਜ ਕਹਿੰਦੇ ਵਰਤਾਂ ਸੰਜਮਾਂ ਦੇ ਨੇਮ ਵਿੱਚ ਰੁੱਝਾ ਰਹਿੰਦਾ ਰਹੇ, ਰਿਹਾ ਰੁੱਝਿਆ ਰਹੇ, ਕਰੀ ਚੱਲ ਮਹਾਰਾਜ ਕਹਿੰਦੇ, ਪਰ ਉਹਨਾਂ ਉੱਦਮਾਂ ਦਾ ਮੁੱਲ ਉਸ ਨੂੰ ਇੱਕ ਕੌਡੀ ਵੀ ਨਹੀਂ ਮਿਲਦਾ। ਸਪਸ਼ਟ ਆ ਗੁਰਬਾਣੀ। ਆਗੇ ਚੱਲਣ ਆਗੇ ਚੱਲਣ ਔਰ ਹੈ ਭਾਈ, ਊਹਾਂ ਕਾਮ ਨ ਆਇਆ। ਵਾਹਿਗੁਰੂ। ਮਹਾਰਾਜ ਕਹਿੰਦੇ ਹੇ ਭਾਈ, ਜੀਵ ਦੇ ਨਾਲ ਪਰਲੋਕ ਵਿੱਚ ਸਾਥ ਨਿਭਾਉਣ ਵਾਲਾ ਪਦਾਰਥ ਹੋਰ ਹੈ। ਵਰਤ ਨੇਮ ਸੰਜਮ ਆਦਿਕ ਵਿੱਚੋਂ ਕੋਈ ਵੀ ਪਰਲੋਕ ਵਿੱਚ ਕੰਮ ਨਹੀਂ ਆਉਂਦਾ। ਹੁਣ ਜਿਹੜਾ ਤਾਂ ਭਾਈ ਇਹ ਪੰਕਤੀ ਨੂੰ ਸਮਝ ਕੇ, ਸੁਣ ਕੇ ਸਮਝ ਲਈ ਤੇ ਮੰਨ ਕੇ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਤੇ ਇਹ ਛੱਡ ਤੇ ਫਿਰ ਕੁਛ ਭਲਾ ਹੋ ਸਕਦਾ ਨਹੀਂ। ਮਹਾਰਾਜ ਕਹਿੰਦੇ ਫਿਰ ਇਹ ਤਾਂ ਪਰਲੋਕ ਵਿੱਚ ਕੰਮ ਨਹੀਂ ਆਉਂਦਾ। ਜੋ ਆਪਾਂ ਪੜ੍ਹਿਆ ਦੁਬਾਰੇ ਫੇਰ ਬੋਲ ਦਿੰਦਾ ਜੀ, ਜੀਵ ਦੇ ਨਾਲ ਪਰਲੋਕ ਵਿੱਚ ਸਾਥ ਨਿਭਾਉਣ ਵਾਲਾ ਪਦਾਰਥ ਹੋਰ ਹੈ। ਵਰਤ ਨੇਮ ਸੰਜਮ ਆਦਿਕ ਵਿੱਚੋਂ ਕੋਈ ਵੀ ਪਰਲੋਕ ਵਿੱਚ ਕੰਮ ਨਹੀਂ ਆਉਂਦਾ। ਦੁਬਾਰੇ ਪੰਕਤੀ ਆਪਾਂ ਰਿਪੀਟ ਕਰਤੀ। ਅੱਗੇ ਮਹਾਰਾਜ ਕਹਿੰਦੇ ਤੀਰਥ ਨਾਏ ਅਰ ਧਰਨੀ ਭ੍ਰਮਤਾ, ਆਗੇ ਠੌਰ ਨਾ ਪਾਵੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਤੀਰਥ ਉੱਤੇ ਇਸ਼ਨਾਨ ਕਰਦਾ ਹੈ ਤੇ ਤਿਆਗੀ ਬਣ ਕੇ ਧਰਤੀ ਉੱਤੇ ਰਟਨ ਕਰਦਾ ਫਿਰਦਾ ਹੈ, ਉਹ ਵੀ ਪ੍ਰਭੂ ਦੀ ਦਰਗਾਹ ਵਿੱਚ ਥਾਂ ਨਹੀਂ ਲੱਭ ਸਕਦਾ। ਸਪਸ਼ਟ ਹੋ ਗਈ ਜੀ ਗੱਲ। ਤੇ ਇੱਕ ਆਪਾਂ ਜਦੋਂ ਧਰਮ ਸਥਾਨ 'ਤੇ ਜਾਂਦੇ ਹਾਂ, ਫਰਜ਼ ਕੀਤਾ ਆਪਾਂ ਦਰਬਾਰ ਸਾਹਿਬ ਚਲੇ ਗਏ, ਅਨੰਦਪੁਰ ਸਾਹਿਬ ਚਲੇ ਗਏ, ਚਲੋ ਬਾਟ ਦੂਰ ਦੀ ਆ, ਗਰਮੀ ਆ, ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਦਾ ਮਤਲਬ ਇਹ ਆ, ਅਸਲ ਭਾਵ ਤਾਂ ਉਹਦਾ ਇਹ ਆ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਇੱਕ ਥਾਂ ਪਾਣੀ ਇਕੱਠੇ ਕਰੇ ਤੇ ਉੱਥੇ ਊਚ ਨੀਚ ਦੀ ਊਚ ਨੀਚ ਦਾ ਵਿਤਕਰਾ ਮਿਟਾਇਆ ਵੀ ਗੁਰੂ ਘਰ ਵਿੱਚ ਭਾਈ ਅਸੀਂ ਇੱਕੇ ਪਾਣੀ ਵਿੱਚ ਨਹਾ ਲੈਂਦੇ ਹਾਂ, ਇੱਕੋ ਪੰਗਤ ਵਿੱਚ ਬੈਠ ਕੇ ਛਕ ਲੈਂਦੇ ਹਾਂ ਤੇ ਇੱਕੋ ਗੁਰਬਾਣੀ ਨਾਮ ਸੁਣਦੇ ਹਾਂ, ਕਥਾ ਕੀਰਤਨ ਸੁਣਦੇ ਹਾਂ ਗੁਰੂ ਘਰ ਵਿੱਚ ਜਾ ਕੇ। ਇਹ ਇੱਕ ਸਿਧਾਂਤ ਆ ਗੁਰੂ ਦਾ। ਬਾਕੀ ਚਲੋ ਆਪਾਂ ਦੂਰੋਂ ਗਏ ਹਾਂ, ਗਰਮੀ ਆ, ਇਸ਼ਨਾਨ ਪਾਣੀ ਕਰਕੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਆ, ਇਹ ਗੁਰੂ ਦੀ ਮਰਯਾਦਾ ਵੀ ਜਾਓ ਇਸ਼ਨਾਨ ਪਾਣੀ ਕਰੋ, ਇਸ਼ਨਾਨ ਕਰਕੇ ਪ੍ਰਸ਼ਾਦਾ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਸੰਗਤ ਵਿੱਚ ਬੈਠੋ। ਉਹ ਇੱਕ ਸਿਧਾਂਤ ਆ ਤੇ ਉਹ ਜਿਹੜਾ ਸਰੋਵਰ ਬਣਿਆ ਉਹ ਇਹ ਸਿਧਾਂਤ ਮੁਤਾਬਕ ਆ ਜੀ।
ਜੇ ਕੋਈ ਮਨ ਦੇ ਵਿੱਚ ਮੰਨ ਕੇ ਮਹਾਰਾਜ ਕਹਿੰਦੇ ਵੀ ਮੈਂ ਹੁਣ ਤੀਰਥਾਂ ਦਾ ਇਸ਼ਨਾਨ ਕਰਕੇ ਮੇਰੇ ਪਾਪ ਲਹਿ ਜਾਣੇ ਆ ਜਿੰਨੇ ਕੀਤੇ ਆ, ਇਹ ਤੇਰਾ ਭੁਲੇਖਾ ਮਨੁੱਖ, ਇਹ ਭੁਲੇਖਾ ਦੂਰ ਕਰਤਾ ਸਤਿਗੁਰਾਂ ਨੇ। ਦੁਬਾਰੇ ਫੇਰ ਪੰਕਤੀ ਰਿਪੀਟ ਕਰਦਾ ਜੀ, ਜਿਹੜਾ ਮਨੁੱਖ ਤੀਰਥ ਉੱਤੇ ਇਸ਼ਨਾਨ ਕਰਦਾ ਹੈ ਤੇ ਤਿਆਗੀ ਬਣ ਕੇ ਧਰਤੀ ਉੱਤੇ ਰਟਣ ਕਰਦਾ ਹੈ, ਰਟਣ ਕਰਦਾ ਫਿਰਦਾ ਹੈ ਵੀ ਇਹਦੇ 'ਤੇ ਵੀ ਜਾ ਆਉਣਾ, ਉੱਥੇ ਵੀ ਜਾ ਆਇਆ, ਬਸ ਇਸ ਚਾਲ ਤੁਰਿਆ ਹੋਇਆ, ਮਹਾਰਾਜ ਕਹਿੰਦੇ ਉਹ ਵੀ ਪ੍ਰਭੂ ਦੀ ਦਰਗਾਹ ਵਿੱਚ ਥਾਂ ਨਹੀਂ ਲੱਭ ਸਕਦਾ। ਪ੍ਰਭੂ ਦੀ ਦਰਗਾਹ ਵਿੱਚ ਥਾਂ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਗੁਰੂ ਦੇ ਸਿਧਾਂਤ 'ਤੇ ਚੱਲਣਾ। ਅੱਗੇ ਮਹਾਰਾਜ ਕਹਿੰਦੇ ਨੇ, ਊਹਾ ਊਹਾ ਕਾਮ ਨ ਆਵੇ ਇਹ ਬਿਧ, ਉਹ ਲੋਗਨ ਹੀ ਪਤਿਆਵੇ। ਮਹਾਰਾਜ ਕਹਿੰਦੇ ਜੇ ਤੂੰ ਇਹ ਕੰਮ ਕਰਦਾ ਨਾ ਭਾਈ, ਤੀਰਥਾਂ ਦੇ ਰਟਨ ਕਰ ਰਿਹਾ, ਇਹ ਊਹਾ ਕਾਮ ਨ ਆਵੇ ਇਹ ਬਿਧ, ਇਹ ਲੋਗਨ ਹੀ ਪਤਿਆਵੇ। ਮਹਾਰਾਜ ਕਹਿੰਦੇ ਅਜਿਹਾ ਕੋਈ ਤਰੀਕਾ ਪ੍ਰਭੂ ਦੀ ਹਜ਼ੂਰੀ ਵਿੱਚ ਕੰਮ ਨਹੀਂ ਆਉਂਦਾ। ਉਹ ਤਿਆਗੀ ਇਹਨਾਂ ਤਰੀਕਿਆਂ ਨਾਲ ਸਿਰਫ ਲੋਕਾਂ ਨੂੰ ਹੀ ਆਪਣੇ ਧਰਮੀ ਹੋਣ ਦਾ ਨਿਸ਼ਚਾ ਦਿਵਾਉਂਦਾ ਹੈ, ਵੀ ਲੋਕਾਂ ਵਿੱਚ ਤਾਂ ਉਹ ਦਿਸਦਾ ਜ਼ਰੂਰ ਵੀ ਇਹ ਧਰਮੀ ਹੋਣ ਧਰਮੀ ਇਨਸਾਨ ਹੈ, ਪਰ ਮਹਾਰਾਜ ਕਹਿੰਦੇ ਭਾਈ ਇਹ ਤਰੀਕਾ ਇਸ ਇਹਨਾਂ ਤਰੀਕਿਆਂ ਨਾਲ ਸਿਰਫ ਲੋਕਾਂ ਨੂੰ ਹੀ ਆਪਣੇ ਧਰਮੀ ਹੋਣ ਦਾ ਪ੍ਰਗਟਾਵਾ ਕਰ ਸਕਦਾ, ਤੂੰ ਨਿਸ਼ਚਾ ਦਵਾ ਸਕਦਾ, ਅਤੇ ਪ੍ਰਭੂ ਦੀ ਹਜ਼ੂਰੀ ਵਿੱਚ ਕੰਮ ਨਹੀਂ ਆਉਂਦਾ। ਅੱਗੇ ਮਹਾਰਾਜ ਕਹਿਣੇ ਕਹਿਣਾ ਕਰਦੇ ਨੇ ਅਗਲੇ ਬੰਦ 'ਚ, ਚਤੁਰ ਵੇਦ ਮੁਖ ਬਚਨੀ ਉਚਰੈ, ਆਗੇ ਮਹਿਲ ਨ ਪਾਈਏ। ਮਹਾਰਾਜ ਕਹਿੰਦੇ ਹੇ ਭਾਈ, ਜੇ ਪੰਡਤ ਚਾਹੇ ਵੇਦ ਜ਼ਬਾਨੀ ਉਚਾਰ ਸਕਦਾ ਹੈ। ਜਿਹੜਾ ਕੋਈ ਵੀ ਹੈ, ਚਾਹੇ ਆਪਾਂ ਬਾਣੀ ਪੜ੍ਹਨ ਵਾਲੇ ਹਾਂ, ਚਾਹੇ ਵੇਦਾਂ ਦਾ ਪਾਠ ਕਰਨ ਵਾਲੇ, ਵੀ ਮੈਂ ਤਾਂ ਬਹੁਤ ਸਪਸ਼ਟ ਬਾਣੀ ਪੜ੍ਹ ਲੈਂਦਾ ਜੀ, ਬੜਾ ਸ਼ੁੱਧ ਗੁਰਬਾਣੀ ਉਚਾਰ ਲੈਂਦਾ, ਚੰਗੀ ਗੱਲ ਆ, ਚੰਗੀ ਗੱਲ ਆ ਗੁਰਬਾਣੀ ਪੜ੍ਹਨੀ ਸੁਣਨੀ, ਪਰ ਸੁਣ ਕੇ ਮੰਨਣੀ, ਮੰਨ ਕੇ ਉਸ ਸ਼ਬਦ ਦੀ ਕਮਾਈ ਕਰਨੀ, ਤਾਂ ਭਾਈ ਤੇਰਾ ਭਲਾ ਹੋਏਗਾ। ਨਹੀਂ ਤਾਂ ਆਪਾਂ ਸਾਰੇ ਗਿਣ ਲਓ ਵਿੱਚ ਹੀ। ਲਿਖਿਆ ਇੱਥੇ ਪੰਡਤ ਵਾਸਤੇ ਆ, ਪੰਡਤ ਮੈਨੇ ਹੁੰਦਾ ਜੀ ਵਿਦਵਾਨ, ਜਿਹੜਾ ਵਿਦਵਾਨ ਆ, ਜਿਹਦੇ ਕੋਲੇ ਧਰਮ ਦੀ ਵਿੱਦਿਆ, ਜਿਹੜਾ ਕਹਿੰਦਾ ਮੇਰੇ ਕੋਲੇ ਹੈਗੀ ਆ, ਵਿਦਵਾਨ ਦੀ ਗੱਲ ਕਰੀਏ। ਪੰਡਤ ਨੂੰ ਕਿਹਾ ਮਹਾਰਾਜ ਨੇ, ਹੇ ਭਾਈ ਜੇ ਪੰਡਤ ਚਾਹੇ ਵੇਦ ਜ਼ਬਾਨੀ ਉਚਾਰ ਸਕਦਾ ਹੈ, ਮਤਲਬ ਵੀ ਮੂੰਹ ਜ਼ਬਾਨੀ ਆਪਾਂ ਜਿਵੇਂ ਕਹਿ ਦਿੰਦੇ ਹਾਂ ਵੀ ਬਿਨਾਂ ਦੇਖੇ ਹੀ ਬਾਣੀ ਪੜ੍ਹ ਲੈਂਦਾ। ਬਹੁਤ ਸਾਰੇ ਨੇ ਭੈਣ ਭਰਾ ਜਿਹੜੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਪੂਰੀ ਬਾਣੀ ਚੌਦਾਂ ਸੌ ਤੀਹ ਅੰਗ ਤੱਕ ਬਿਨਾਂ ਹਜ਼ੂ ਹਜ਼ੂਰੀ ਵਿੱਚ ਬੈਠ ਕੇ ਜ਼ਬਾਨੀ ਕੰਠ ਆ ਉਹਨਾਂ ਦੇ, ਪੜ੍ਹ ਲੈਂਦੇ ਨੇ। ਠੀਕ ਆ ਜੀ। ਇਸ ਤਰ੍ਹਾਂ ਉਸ ਸਮੇਂ ਮਹਾਰਾਜ ਨੇ ਪੰਡਤ ਨੂੰ ਸੰਬੋਧਨ ਕਰਕੇ ਕਿਹਾ, ਆਪਾਂ ਸਾਰੇ ਵਿੱਚ ਆ ਗਏ।
ਮਹਾਰਾਜ ਕਹਿੰਦੇ ਜੇ ਪੰਡਤ ਚਾਰੇ ਵੇਦ ਜ਼ਬਾਨੀ ਉਚਾਰ ਸਕਦਾ ਹੈ ਤਾਂ ਇਸ ਤਰ੍ਹਾਂ ਵੀ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਾਣਾ ਨਹੀਂ ਮਿਲਦਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਵੀ ਨਹੀਂ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਾਣਾ ਮਿਲਦਾ। ਮਿਲੇਗਾ ਕਿਵੇਂ? ਦੱਸਦੇ ਆ ਸਤਿਗੁਰੂ ਅੱਗੇ। ਬੂਝੇ ਨਾਹੀ ਏਕ ਸੁਧਾਖਰ, ਉਹ ਸਗਲੀ ਝਾਖ ਝਖਾਈਏ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪਰਮਾਤਮਾ ਦਾ ਪਵਿੱਤਰ ਨਾਮ ਸਿਮਰਨਾ ਨਹੀਂ ਸਮਝਦਾ, ਉਹ ਹੋਰ ਹੋਰ ਉੱਦਮਾਂ ਨਾਲ ਨਿਰੀ ਖੁਆਰੀ ਹੀ ਖੁਆਰੀ ਸਹੇੜਦਾ ਹੈ। ਸਿਰਫ ਨਾਮ ਦੀ ਗੱਲ ਕਰੀਏ ਨਾ, ਮਹਾਰਾਜ ਨੇ ਗੁਰਬਾਣੀ ਰਾਹੀਂ ਨਾਮ ਜਪਿਆ ਜਾਣਾ। ਆਪਾਂ ਬਾਣੀ ਪੜ੍ਹਨੀ ਆ, ਸੁਣਨੀ ਆ, ਪੜ੍ਹਨੀ ਆ, ਸੁਣਨੀ ਆ, ਸਮਝਣੀ ਆ, ਫਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਜੇ ਆਪਾਂ ਹੁਣ ਬਾਣੀ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਸ਼ਬਦ ਵਿਚਾਰ ਵੀ ਕਰ ਵੀ ਲੈਂਦੇ ਹਾਂ, ਸੁਣ ਵੀ ਲੈਂਦੇ ਹਾਂ, ਅਤੇ ਆਪਣੇ ਮਤਲਬ ਆ ਵੀ ਹਿਰਦੇ ਵਿੱਚ ਗੱਲ ਟਿਕਦੀ ਨਹੀਂ ਗੁਰੂ ਦੀ। ਫੇਰ ਆ ਵੀ ਜੇ ਤੂੰ ਗੁਰੂ ਨੂੰ ਪਰਮਾਤਮਾ ਨੂੰ ਨਹੀਂ ਜਾਣਿਆ ਨਾ ਅੰਗ ਸੰਗ, ਤਾਂ ਫੇਰ ਭਾਈ ਪੜ੍ਹੇ ਦਾ ਵੀ ਕੋਈ ਫਾਇਦਾ ਨਹੀਂ, ਪੜ੍ਹ ਪੜ੍ਹ ਗੱਡੀ ਲੱਦੀਏ। ਇਸ ਤਰ੍ਹਾਂ ਵੀ ਪੰਕਤੀ ਆ ਗੁਰਬਾਣੀ 'ਚ। ਹੁਣ ਇਸ ਗੁਰਬਾ ਇਸ ਪੰਕਤੀ 'ਚ ਮਹਾਰਾਜ ਨੇ ਦੱਸਿਆ, ਬੂਝੇ ਨਾਹੀ ਏਕ ਸੁਧਾਖਰ, ਬੁੱਝਦਾ ਹੈ ਨਹੀਂ ਗੱਲ ਗੁਰੂ ਦੀ, ਉਹ ਸਗਲੀ ਝਾਖ ਝਖਾਈਏ। ਜਿਹੜਾ ਮਨੁੱਖ ਪਰਮਾਤਮਾ ਦਾ ਪਵਿੱਤਰ ਨਾਮ ਸਿਮਰਨਾ ਨਹੀਂ ਸਮਝਦਾ, ਉਹ ਹੋਰ ਹੋਰ ਉੱਦਮਾਂ ਨਾਲ ਨਿਰੀ ਖੁਆਰੀ ਹੀ ਖੁਆਰੀ ਸਹੇੜਦਾ ਹੈ। ਅੱਗੇ ਮਹਾਰਾਜ ਕਹਿੰਦੇ ਨਾਮ ਜਪਣਾ ਕੀ ਆ ਜੀ? ਪਰਮਾਤਮਾ ਨੂੰ ਕੁਦਰਤ ਦੇ ਵਿੱਚ ਦੇਖਣਾ ਅਤੇ ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ ਅਤੇ ਸੱਚੀ ਸੁੱਚੀ ਕਿਰਤ ਕਮਾਈ ਕਰਨੀ, ਪ੍ਰਭੂ ਪਰਮਾਤਮਾ ਨੂੰ ਅੰਗ ਸੰਗ ਜਾਣਨਾ। ਨਿਕਟ ਬੁੱਝੇ ਬੁਰਾ ਕਿਉ ਕਰੇ, ਕਿਸੇ ਵੀ ਕਿਸਮ ਦਾ ਬੁਰਾ ਕੰਮ ਨਹੀਂ ਕਰਨਾ, ਬਸ ਇਹ ਬੰਦਗੀ ਆ, ਉਹਦਾ ਨਾਮ ਜਪਣਾ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਕਹਤੋ ਇਹ ਵਿਚਾਰਾ, ਜੇ ਕਮਾਵੇ ਸੋ ਪਾਰ ਗਰਾਮੀ। ਮਹਾਰਾਜ ਕਹਿੰਦੇ ਹੇ ਭਾਈ, ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਹੇ ਭਾਈ ਇਹ ਇੱਕ ਵਿਚਾਰ ਦੀ ਗੱਲ ਆਖਦਾ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਇੱਕ ਵਿਚਾਰ ਦੀ ਗੱਲ ਦੱਸੀ ਆ ਮੈਂ ਤੁਹਾਨੂੰ, ਗੁਰਮੁਖ ਪਿਆਰਿਓ, ਸਤਸੰਗੀ ਜਨੋ। ਮਹਾਰਾਜ ਕਹਿੰਦੇ ਮੈਂ ਤੁਹਾਨੂੰ ਇੱਕ ਵਿਚਾਰ ਦੀ ਗੱਲ ਦੱਸੀ ਆ, ਆਖਦਾ ਹਾਂ, ਜਿਹੜਾ ਮਨੁੱਖ ਇਸ ਨੂੰ ਵਰਤੋਂ ਵਿੱਚ ਲਿਆਉਂਦਾ ਹੈ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ, ਪਾਰ ਲੰਘਣ ਜੋਗਾ ਹੋ ਜਾਂਦਾ। ਜੇ ਆਪਣੇ ਮਹਾਰਾਜ ਕਹਿੰਦੇ ਜੇ ਆਪਣੇ ਧਿਆਨ ਵਿੱਚ ਲਿਆਉਂਦਾ ਤਾਂ, ਆਪਣੀ ਵਰਤੋਂ ਵਿੱਚ ਲਿਆਉਂਦਾ ਤਾਂ ਗੁਰੂ ਦੀਆਂ ਗੱਲਾਂ। ਆ ਗਈ ਨਾ ਗੱਲ ਉਹੀ ਬਈ ਗੁਰੂ ਦੀ ਗੱਲ ਸੁਣ ਕੇ ਗੁਰੂ ਦੀ ਗੱਲ 'ਤੇ ਪਹਿਰਾ ਦੇਣਾ, ਉਸ ਤਰ੍ਹਾਂ ਆਪਣਾ ਜੀਵਨ ਬਸਰ ਕਰਨਾ ਗੁਰੂ ਦੇ ਕਹਿਣ ਮੁਤਾਬਕ। ਫੇਰ ਮਹਾਰਾਜ ਕਹਿੰਦੇ ਆ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਜੋਗਾ ਹੋ ਜਾਂਦਾ।
ਅੱਗੇ ਮਹਾਰਾਜ ਕਹਿੰਦੇ ਨੇ, ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਮਹਾਰਾਜ ਕਹਿੰਦੇ ਉਹ ਵਿਚਾਰ ਇਹ ਹੈ, ਹੇ ਭਾਈ, ਗੁਰੂ ਦੀ ਸ਼ਰਨ ਪਵੋ, ਆਪਣੇ ਮਨ ਵਿੱਚੋਂ ਹੰਕਾਰ ਦੂਰ ਕਰੋ ਤੇ ਪ੍ਰਮਾਤਮਾ ਦਾ ਨਾਮ ਸਿਮਰੋ, ਫਿਰ ਤੁਸੀਂ ਸੰਸਾਰ ਭਵ ਜਗਰ ਭਵਜਲ ਸਾਗਰ ਨੂੰ ਤਰ ਜਾਓਗੇ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ, ਮਾਧੋ ਹਰ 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 ਮੁਖ ਕਹੀਏ। ਹੇ ਮਾਇਆ ਦੇ ਪਤੀ ਪ੍ਰਭੂ, ਹੇ ਹਰੀ, ਮਿਹਰ ਕਰ ਤਾਂ ਕਿ ਅਸੀਂ ਤੇਰਾ ਨਾਮ ਮੂੰਹੋਂ ਉਚਾਰ ਸਕੀਏ। ਉਚਾਰ ਦਾ ਮਤਲਬ ਵੀ ਮੂੰਹੋਂ ਬੋਲ ਸਕੀਏ। ਹਮ ਤੇ ਕਛੂ ਨ ਹੋਵੇ ਸੁਆਮੀ, ਜਿਉ ਰਾਖੋ ਤਿਉ। ਹੇ ਹੇ ਸੁਆਮੀ ਪ੍ਰਭੂ, ਸਾਥੋਂ ਜੀਵਾਂ ਪਾਸੋਂ ਕੁਝ ਨਹੀਂ ਹੋ ਸਕਦਾ। ਇਸ ਤਰ੍ਹਾਂ ਤੂੰ ਸਾਨੂੰ ਜਿਸ ਤਰ੍ਹਾਂ ਤੂੰ ਸਾਨੂੰ ਰੱਖਦਾ ਹੈ, ਉਸੇ ਤਰ੍ਹਾਂ ਹੀ ਅਸੀਂ ਰਹਿੰਦੇ ਹਾਂ। ਅਗਲੇ ਬੰਦ 'ਚ ਕਹਿੰਦੇ ਨੇ ਮਹਾਰਾਜ, ਕਿਆ ਕਿਸ ਕਰੇ ਕੇ ਕਰਨੇ ਹਾਰ, ਕਿਆ ਕਿਸ ਹਾਥ ਵਿਚਾਰੇ। ਹੇ ਮੇਰੇ ਸਰਬ ਵਿਆਪਕ ਖਸਮ ਪ੍ਰਭੂ, ਇਹ ਜੀਵ ਕੀ ਕਰੇ, ਇਹ ਕੀ ਕਰਨ ਜੋਗਾ ਹੈ, ਇਸ ਵਿਚਾਰੇ ਦੇ ਹੱਥ ਵਿੱਚ ਕੀ ਹੈ? ਇਹ ਜੀਵ ਆਪਣੇ ਆਪ ਕੁਝ ਨਹੀਂ ਕਰਦਾ, ਕੁਝ ਨਹੀਂ ਕਰ ਸਕਦਾ, ਇਸ ਦੇ ਹੱਥ ਵਿੱਚ ਕੋਈ ਤਾਕਤ ਨਹੀਂ ਹੈ। ਮਨੁੱਖ ਦੇ ਹੱਥ ਵਿੱਚ ਕੋਈ ਤਾਕਤ ਨਹੀਂ ਜੀ। ਧਿਆਨ ਮਾਰਨਾ ਥੋੜ੍ਹਾ ਜਿਹਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਨੇ ਵੀ ਇਨਸਾਨ ਦੇ ਹੱਥ ਵਿੱਚ ਹੈ ਕੁਛ, ਬੜਾ ਕੁਛ ਆ, ਬੜੀ ਤਾਕਤ ਆ ਇਨਸਾਨ ਦੇ ਹੱਥ ਵਿੱਚ, ਉਹਨੇ ਜਹਾਜ਼ ਬਣਾ ਤਾ, ਉਹਨੇ ਮੋਬਾਇਲ ਬਣਾ ਤਾ, ਨੈੱਟ ਬਣਾ ਤਾ। ਠੀਕ ਆ, ਬਣਾਇਆ ਇਨਸਾਨ ਨੇ ਆ, ਪਰ ਇਹਦੇ ਪਿੱਛੇ ਕੁਦਰਤ ਕੰਮ ਕਰਦੀ ਆ ਜੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਤੋਂ ਬਿਨਾਂ ਨਹੀਂ ਕੁਛ ਕਰ ਸਕਦਾ ਇਨਸਾਨ। ਇੱਥੇ ਇਹ ਆਪਾਂ ਭਾਵ ਨੂੰ ਸਮਝਣਾ ਵੀ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ, ਗੁਰਬਾਣੀ 'ਚ ਪੰਕਤੀ ਹੈ। ਮਨੁੱਖ ਦੇ ਹੱਥ ਵਿੱਚ ਕੀ ਆ? ਸਰੀਰ ਪਰਮਾਤਮਾ ਨੇ ਦਿੱਤਾ, ਹੱਥ ਪੈਰ ਜਿਹੜੇ ਹੱਥਾਂ ਨਾਲ ਕੀਤਾ ਉਹਨੇ ਜਹਾਜ਼ ਬਣਾਇਆ, ਨੈੱਟ ਬਣਾਇਆ, ਦਿਮਾਗ ਨਾਲ ਮੋਬਾਇਲ ਬਣਾਇਆ, ਗੱਡੀਆਂ ਬਣਾਤੀਆਂ, ਹੱਥਾਂ ਨਾਲ ਬਣਾਈਆਂ ਮਨੁੱਖ ਨੇ, ਪਰ ਉਹਦੇ ਪਿੱਛੇ ਤਾਕਤ ਕਿਹਦੀ ਆ, ਉਹ ਦੇਖਣਾ ਆਪਾਂ, ਉਹ ਭਾਵ ਨੂੰ ਸਮਝਣਾ ਵੀ ਉਹ ਪ੍ਰਭੂ ਪਰਮਾਤਮਾ ਨੇ ਸਰੀਰ ਦਿੱਤਾ, ਹੱਥ ਪੈਰ ਦਿੱਤੇ ਤੈਨੂੰ, ਦਿਮਾਗ ਦਿੱਤਾ, ਸੂਝੀ ਬਖਸ਼ੀ ਹੈ, ਨਿਗਾਹ ਦਿੱਤੀ ਹੈ ਦੇਖਣ ਵਾਸਤੇ, ਕੰਨ ਦਿੱਤੇ ਆ ਸੁਣਨ ਵਾਸਤੇ, ਜੀਭਾ ਦਿੱਤੀ ਆ ਬੋਲਣ ਵਾਸਤੇ, ਉਹ ਪ੍ਰਭੂ ਪਰਮਾਤਮਾ ਨੇ ਦਿੱਤੀ ਆ।
ਇਨਸਾਨ ਅੱਜ ਤੱਕ ਕੋਈ ਨਾ ਤਾਂ ਜੀਭਾ ਦੇ ਸਕਿਆ ਕਿਸੇ ਨੂੰ ਬੋਲਣ ਵਾਸਤੇ, ਤੇ ਨਾ ਕੋਈ ਕੰਨ ਦੇ ਸਕਿਆ ਸੁਣਨ ਵਾਸਤੇ, ਅੱਖਾਂ ਦੇ ਦੇਖਣ ਵਾਸਤੇ। ਭਾਵੇਂ ਸਾਰੇ ਇਨਸਾਨ ਪਲਾਸਟਿਕ ਦੇ ਬਣਾ ਤੇ ਬਿਜਲੀ ਤੇ ਚੱਲਣ ਵਾਲੇ ਬਣਾਏ ਨੇ, ਪਰ ਇਹ ਕੁਝ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਉਹ ਨਹੀਂ ਦੇ ਸਕਦਾ ਇਨਸਾਨ। ਵੀ ਆਕਸੀਜਨ ਲੈ ਕੇ ਬਲੱਡ ਬਣਾਤਾ, ਬਲੱਡ ਨਹੀਂ ਬਣਾ ਸਕੇ ਹਜੇ ਤੱਕ। ਠੀਕ ਹੈ ਜੀ, ਬਲੱਡ ਚੱਲਿਆ ਨਹੀਂ ਹਜੇ ਨਸਾਂ ਦੇ ਵਿੱਚ ਜਿਹੜਾ ਪਰਮਾਤਮਾ ਨੇ ਕੁਦਰਤ ਨੇ ਦਿੱਤਾ। ਇਹ ਇਸ ਭਾਵ ਨੂੰ ਸਮਝਣਾ ਆਪਾਂ, ਝੱਕ ਝੱਟ ਦੇਣੇ ਨਹੀਂ ਕਹਿ ਦੇਣਾ ਵੀ ਬੰਦਾ ਬਹੁਤ ਕੁਛ ਕਰਦਾ ਜੀ, ਬੜਾ ਕੁਛ ਬੰਦੇ ਦੇ ਹੱਥ 'ਚ ਹੈ। ਨਹੀਂ ਭਾਈ, ਮਾਨੁਖ ਕੇ ਕਿਸ ਨਾਹੀ ਹਾਥ, ਪ੍ਰਭੂ ਪਰਮਾਤਮਾ ਦੀ ਸੁਪਰੀਮ ਪਾਵਰ ਕੰਮ ਕਰ ਰਹੀ ਹੈ ਅੰਦਰ, ਤਾਂ ਤੂੰ ਕਰ ਰਿਹਾ। ਇਹ ਧਿਆਨ ਨਾਲ ਸਮਝ ਲਿਓ ਗੱਲ ਮਹਾਰਾਜ ਦੀ ਕਿਰਪਾ ਨਾਲ। ਮਹਾਰਾਜ ਕਹਿੰਦੇ ਨੇ ਇਸ ਦੇ ਹੱਥ ਵਿੱਚ ਕੋਈ ਤਾਕਤ ਨਹੀਂ ਇਨਸਾਨ ਦੇ, ਜਿੰਨਾ ਪ੍ਰਭੂ ਪਰਮਾਤਮਾ ਤਾਕਤ ਨਹੀਂ ਤੇਰੇ ਪਿੱਛੇ ਕੰਮ ਕਰ। ਕਿ ਆਪਾਂ ਪੱਖਾ ਚੱਲ ਰਿਹਾ, ਪੱਖੇ ਦੀ ਕੋਈ ਹੈ ਤਾਕਤ ਨਹੀਂ ਹੈ ਵੀ ਇਹ ਹਵਾ ਦੇ ਦੂਗਾ, ਇਹਦੇ ਪਿੱਛੇ ਇੱਕ ਪਾਵਰ ਕਰ ਰਹੀ ਆ, ਜਿਹਨੂੰ ਆਪਾਂ ਬਿਜਲੀ ਕਹਿੰਦੇ ਆ, ਕਰੰਟ ਕਹਿੰਦੇ ਆ। ਇਸੇ ਤਰ੍ਹਾਂ ਹੀ ਇਨਸਾਨ ਤੇਰੇ ਪਿੱਛੇ ਇੱਕ ਬਹੁਤ ਵੱਡੀ ਸੁਪਰੀਮ ਪਾਵਰ ਕੰਮ ਕਰ ਰਹੀ ਹੈ, ਤਾਂ ਤੂੰ ਕਰ ਰਿਹਾ। ਐਵੇਂ ਨਾ ਮਾਣ ਹੰਕਾਰ ਜਿਹਾ ਕਰੀ ਜਾਈਂ ਵੀ ਮੈਂ ਤਾਂ ਐਂ ਕਰ ਦਿੰਦਾ, ਮੈਂ ਉਹ ਕਰ ਲਿਆ, ਮੈਂ ਆਹ ਕਰਤਾ। ਉਹ ਕੀਤਾ ਠੀਕ ਆ, ਉਹ ਜਰੀਆ ਇੱਕ ਤਾਕਤ ਪਿੱਛੇ ਪਰਮਾਤਮਾ ਦੀ ਕੰਮ ਕਰਦੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਜਿਸ ਪਾਸੇ ਤੂੰ ਜਿਸ ਨੂੰ ਲਾਂਦਾ ਹੈ ਉਸੇ ਪਾਸੇ ਹੀ ਇਹ ਇਨਸਾਨ ਇਹ ਲੱਗ ਫਿਰਦਾ ਹੈ। ਜਿਹਨੂੰ ਨੈੱਟ ਬਣਾਉਣ ਦਾ ਦਿਮਾਗ ਦਿੱਤਾ ਉਹ ਨੈੱਟ ਬਣਾਤਾ ਉਹਨੇ, ਮੋਬਾਇਲ ਬਣਾਉਣ ਦੀ ਜਿਹਨੂੰ ਸੋਝੀ ਉਹਨੇ ਮੋਬਾਇਲ ਬਣਾਤਾ, ਜਿਹਨੇ ਜਹਾਜ਼ ਬਣਾਉਣ ਦੀ ਜਿਹਨੂੰ ਸੋਝੀ ਦੇਤੀ ਉਹਨੇ ਜਹਾਜ਼ ਬਣਾਤਾ। ਜਿੱਥੇ ਜਿਹੜੇ ਪਾਸੇ ਲਾਇਆ ਪ੍ਰਭੂ ਪਰਮਾਤਮਾ ਨੇ ਮਨੁੱਖ ਲੱਗ ਗਿਆ। ਇਹ ਵੀ ਗੱਲ ਆਪਾਂ ਮੰਨ ਲਾਂਗੇ। ਤੇ ਬਾਕੀ ਭਾਈ ਜਿਹੋ ਜਿਹਾ ਤੈਨੂੰ ਜੀਵਨ ਦਿੱਤਾ, ਮਨੁੱਖਾ ਜੀਵਨ ਦਿੱਤਾ, ਮਨੁੱਖੇ ਜੀਵਨ ਦੇ ਵਿੱਚ ਦੋ ਸਰੀਰ ਦਿੱਤੇ ਨੇ, ਇਸਤਰੀ ਪੁਰਸ਼, ਠੀਕ ਆ ਜੀ, ਉਹ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਕਾਰੇ ਲਾਇਆ। ਪੇੜ ਪੌਦੇ ਆ, ਫਲ ਬੂਟੇ ਦਿੰਦੇ ਨੇ, ਫਲ ਫਲ ਫੁੱਲ ਲੱਗਦੇ ਨੇ, ਉਹਨਾਂ ਨੂੰ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਉਹਨਾਂ ਨੂੰ ਪਰਮਾਤਮਾ ਨੇ ਲਾਇਆ। ਕੁਦਰਤ ਕੰਮ ਕਰਦੀ ਆ ਉਹਦੇ ਪਿੱਛੇ। ਇਹ ਭਾਵ ਅਰਥ ਨੂੰ ਆਪਾਂ ਸਮਝਣਾ। ਅੱਗੇ ਮਹਾਰਾਜ ਦੇ, ਜਿਤ ਲਾਵੋ ਹੀ ਲਾਗਾ ਪੂਰਨ ਖਸਮ ਹਮਾਰੇ। ਪਾਸੇ ਤੂੰ ਜਿਸ ਨੂੰ ਲਾਂਦਾ ਹੈ ਉਸੇ ਪਾਸੇ ਹੀ ਇਹ ਲੱਗਾ ਫਿਰਦਾ ਹੈ। ਕਿਰਪਾ ਸਰਬ ਕੇ ਦਾਤੇ ਏਕ ਰੂਪ ਲਿਵ ਲਾਵੋ। ਹੇ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲੇ ਪ੍ਰਭੂ, ਮਿਹਰ ਮੈਨੂੰ ਸਿਰਫ ਆਪਣੇ ਹੀ ਸਰੂਪ ਦੀ ਲਗਨ ਬਖਸ਼।
ਮੈਂ ਤੇਰੀ ਮੈਂ ਤੇਰੀ ਕੁਦਰਤ ਦੇ ਵਿੱਚੋਂ ਤੈਨੂੰ ਦੇਖ ਸਕਾਂ ਦਾ ਸਕਾਂ ਦਾਤਾ ਜੀ, ਤੇਰੇ ਦਰਸ਼ਨ ਦਿਦਾਰੇ ਕਰਾਂ। ਗੁਰਬਾਣੀ ਤੋਂ ਸੋਝੀ ਲੈ ਕੇ, ਨਾਮ ਬਾਣੀ ਨਾਲ ਜੁੜ ਕੇ ਸਾਨੂੰ ਕੁਦਰਤ ਦੇ ਵਿੱਚੋਂ ਕਾਦਰ ਦਿਖੇਗਾ ਜੀ, ਦਿਸਣਾ ਵੀ ਚਾਹੀਦਾ। ਜਿਵੇਂ ਕਿ ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਭਾਈ ਗੁਰਪ੍ਰੀਤ ਸਿੰਘ ਹੋਣੀ, ਜੰਟੇ ਹੋਣੀ ਆ, ਜਿਹੜੇ ਕਿ ਮਤਲਬ ਮਨੁੱਖਤਾ ਦੇ ਵਿੱਚ ਰੱਬ ਨੂੰ ਦੇਖਦੇ ਆ, ਲੈ ਕੇ ਜਾਂਦੇ ਨਾ ਦੁਖੀਆਂ ਨੂੰ, ਸਾਂਭ ਸੰਭਾਲ ਕਰਦੇ ਆ, ਸੰਸਥਾ ਬਣ ਗਈ ਉਹ ਇੱਕ, ਚੱਲਦੀ ਸੰਗਤ ਦੇ ਸਹਿਯੋਗ ਨਾਲ ਹੁੰਦੀ ਆ। ਉਹ ਪ੍ਰਭੂ ਪਰਮਾਤਮਾ ਨੇ ਉੱਧਰ ਨੂੰ ਲਾਤਾ, ਉਹਨੂੰ ਉੱਧਰ ਲੱਗ ਗਿਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਰੋ ਕਿਰਪਾ ਸਰਬ ਕੇ ਦਾਤੇ ਏਕ ਰੂਪ ਲਿਵ ਲਾਵੋ। ਮਹਾਰਾਜ ਤੇਰਾ ਰੂਪ ਹੀ ਦਿਸੇ ਮੈਨੂੰ ਸੰਸਾਰ ਦੇ ਵਿੱਚੋਂ। ਨਾਨਕ ਕੀ ਬੇਨੰਤੀ ਹਰ ਪ੍ਰੈ ਹਰ ਪੈ, ਨਾਨਕ ਕੀ ਬੇਨੰਤੀ ਹਰ ਪਹਿ ਆਪਣਾ ਨਾਮ ਜਪਾਵੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਪਰਮਾਤਮਾ ਪਾਸ ਇਹੀ ਬੇਨਤੀ ਹੈ, ਹੇ ਪ੍ਰਭੂ ਮੈਥੋਂ ਆਪਣਾ ਨਾਮ ਜਪਾ। ਨਾਮ ਜਪਣਾ ਇਹੀ ਹੈ ਕੁਦਰਤ ਦੇ ਵਿੱਚ ਕਾਦਰ ਨੂੰ ਦੇਖਣਾ, ਅੰਗ ਸੰਗ ਜਾਣਨਾ, ਭਲੇ ਦੇ ਕੰਮ ਕਰਨੇ, ਚੰਗਾ ਬੋਲਣਾ, ਚੰਗਾ ਸੁਣਨਾ, ਚੰਗਾ ਵੇਖਣਾ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਅਗਲਾ ਸ਼ਬਦ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ ਜੀ। ਰਾਗ ਗਉੜੀ ਮਾਝ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚੋਂ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਦੀ ਕਿਰਪਾ ਨਾਲ ਉਹ ਮਿਲਣਾ, ਕਿਉਂਕਿ ਨੇ ਤੈਨੂੰ ਦੇ ਦੇਣੀ, ਸੁਧਾਰ ਦੇਣਾ। ਜੀਵਨ ਸੁਧਰ ਗਿਆ, ਪ੍ਰਭੂ ਪਰਮਾਤਮਾ ਮਿਲ ਗਿਆ। ਦੀਨ ਦਿਆਲ ਮੋਦਰ ਰਾਇਆ ਜੀਓ। ਹੇ ਗਰੀਬਾਂ ਤੇ ਵਾਲੇ ਪ੍ਰਭੂ ਪਾਤਸ਼ਾਹ ਜੀ, ਕੋਟ ਜਨਾਂ ਕਰ ਸੇਵ ਲਗਾਇਆ ਜੀਓ। ਤੂੰ ਕਰੋੜਾਂ ਬੰਦਿਆਂ ਨੂੰ ਆਪਣੇ ਸੇਵਕ ਬਣਾ ਕੇ ਆਪਣੀ ਸੇਵਾ ਭਗਤੀ ਵਿੱਚ ਲਾਇਆ ਹੋਇਆ ਹੈ। ਭਗਤ ਬਛਲ ਤੇਰਾ ਬਿਰਦ ਰਖਾਇਆ ਜੀਓ। ਭਗਤਾਂ ਦਾ ਪਿਆਰਾ ਹੋਣਾ ਇਹ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਬਣਿਆ ਆ ਰਿਹਾ ਹੈ। ਪੂਰਨ ਸਭਨੀ ਜਾਈ ਜੀਓ। ਹੇ ਪ੍ਰਭੂ ਤੂੰ ਸਭ ਥਾਵਾਂ ਵਿੱਚ ਮੌਜੂਦ ਹੈ।
ਕਿਉ ਵੇ ਕਿਉ ਪੇਖਾਂ ਪ੍ਰੀਤਮ ਕਵਣ ਸੁਰ ਸੁਖ ਰਾਣੀ ਜੀਓ। ਹੇ ਭਾਈ, ਮੈਂ ਕਿਵੇਂ ਉਸ ਪ੍ਰਭੂ ਪ੍ਰੀਤਮ ਦਾ ਦਰਸ਼ਨ ਕਰਾਂ? ਉਹ ਕਿਹੜੀ ਸ੍ਰੇਸ਼ਟ ਕਿਹੜੀ ਸ੍ਰੇਸ਼ਟ ਕਰਨੀ ਹੈ ਜਿਸ ਨਾਲ ਮੈਂ ਉਸ ਨੂੰ ਵੇਖਾਂ? ਸੰਤਾਂ ਦਾਸੀ ਸੇਵਾ ਚਰਨੀ ਜੀਓ। ਹੁਣ ਦੱਸਤਾ ਮਹਾਰਾਜ ਨੇ ਅੱਗੇ, ਜਿੱਥੋਂ ਵੀ ਪੁੱਛਾਂ ਇਹੀ ਉੱਤਰ ਮਿਲਦਾ ਹੈ ਕਿ ਮੈਂ ਸੰਤ ਜਨਾਂ ਦੀ ਦਾਸੀ ਬਣਾਂ ਅਤੇ ਉਹਨਾਂ ਦੇ ਚਰਨਾਂ ਦੀ ਸੇਵਾ ਕਰਾਂ, ਸਤਸੰਗੀ ਜਨਾਂ ਦੀ। ਇਹ ਜੀਉ ਬਤਾਈ ਬਲ ਬਲ ਜਾਈ ਜੀਓ। ਮੈਂ ਆਪਣੀ ਇਹ ਜਿੰਦ ਉਸ ਪ੍ਰਭੂ ਪਾਤਸ਼ਾਹ ਤੋਂ ਸਦਕੇ ਕਰਾਂ ਅਤੇ ਉਸ ਤੋਂ ਕੁਰਬਾਨ ਹੋ ਜਾਵਾਂ। ਤਿਸ ਨਿਵ ਨਿਵ ਲਾਗੂ ਪਾਈ ਜੀਓ।